ਸਾਡੇ ਨਾ ਬੱਚਿਆਂ ਦਾ ਹਾਲ ਦੇਖੋ, ਇੱਧਰ ਦੇਖੋ, ਪਿੰਡ ਜਾਂਦੀਆਂ ਹੁੰਦੀਆਂ ਪਈਆਂ ਨੇ ਤਿਆਰੀਆਂ, ਸਾਰਾ ਗਾਹ ਪਿਆ। ਹੈਪੀ ਲੋਹੜੀ ਜੀ ਬਾਸੀ ਫੈਮਿਲੀ ਵੱਲੋਂ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ, ਮੈਂ ਬੋਲ ਰਹੀ ਹਾਂ ਪ੍ਰਭਜੋਤ ਕੌਰ ਤੇ ਨਵੇਂ ਵਲੌਗ ਦੇ ਵਿੱਚ ਤੁਸੀਂ ਦੇਖੋ ਪਿੱਛੇ ਤਿਆਰੀ ਚੱਲ ਰਹੀ ਪਿੰਡ ਜਾਣ ਦੀ। ਠੰਡ ਹੈ, ਨਹਾਇਆ ਨਾ ਕਰੋ, ਮੂੰਹ ਹੱਥ ਧੋ ਲਿਆ ਕਰੋ।
ਨਾਤੀ ਆ ਮੈਂ।
ਉਹ ਬੰਦੇ ਨੂੰ ਧਿਆਨ ਨਾਲ ਦੇਖੋ, ਧਿਆਨ ਨਾਲ। ਬੰਦੇ ਨੂੰ ਚਾਹ ਬਣਾਉਣ ਲਾਇਆ ਹੋਇਆ ਆਪਾਂ ਨੇ ਤੇ ਉਹ ਘੰਟਾ ਹੋ ਗਿਆ ਚਾਹ ਬਣਾ ਰਿਹਾ। ਚਾਹ ਬਣਾ ਸਿਰਫ ਦੋ ਬੰਦਿਆਂ ਦੀ ਰਿਹਾ ਤੇ ਟਾਈਮ ਐ ਲੱਗਦਾ ਪਿਆ ਜਿਵੇਂ ਦਸ ਬੰਦਿਆਂ ਦਾ ਚਾਹ ਬਣਾ ਰਿਹਾ ਹੈ। ਇੱਧਰ ਆਪਾਂ ਨੇ
ਮੈਂ ਨਵਾਂ ਨਵਾਂ ਬੰਦਾ ਹੂੰ, ਮੈਂ ਵੀ ਨਹੀਂ ਪਤਾ ਕਿੰਨਾ ਦੱਸਿਆ।
ਅੱਛਾ ਸਿਮਰਨ, ਤੇਰਾ ਕੋਟ ਪਾਇਆ। ਆਪਾਂ ਰੈਡੀ ਆ ਜੀ, ਬਸ ਆਪਾਂ ਨੇ ਬਾਸੀ ਸਾਹਿਬ ਦਾ ਵੇਟ ਕਰਨਾ, ਬਾਸੀ ਸਾਹਿਬ ਜਦੋਂ ਆਉਣਗੇ। ਇਧਰ ਆਪਣਾ ਸਾਰਾ ਸਮਾਨ ਰੈਡੀ ਹੈ। ਇਹ ਸਮਾਨ ਜ਼ਿਆਦਾ ਪਤਾ ਤਾਂ ਲੈ ਰਹੇ ਹਾਂ ਅਸੀਂ ਕਿ ਠੰਡ ਹੈ ਤੇ ਠੰਡ ਕਰਕੇ ਕੋਟੀਆਂ ਸਵੈਟਰ ਜ਼ਿਆਦਾ ਹੋ ਜਾਂਦੇ ਤੇ ਸਾਰੇ ਪੈਕ ਨੇ, ਬਸ ਉੱਠ ਕੇ ਭੱਜਣਾ ਹੀ ਹੈ ਰਸੋਈ 'ਚ। ਜਿਹੜਾ ਵਲੌਗ ਬਣਾਉਣਾ ਉੱਥੇ ਥੋੜਾ ਜਿਹਾ ਬਣਾਇਆ ਸੀ।
ਭਾਈ ਵੀ ਕਿੱਥੇ ਬੈਠਾ?
ਤੇ ਲਓ ਜੀ, ਪਿੰਡ ਪਹੁੰਚ ਗਏ ਆਪਾਂ ਤੇ ਇੱਧਰ ਬਣਦੀ ਪਈ ਹੈ ਸਬਜ਼ੀ। ਸਬਜ਼ੀ ਕੀ ਬਣ ਰਹੀ ਹੈ ਅਮਨ?
ਹਾਂ, ਸਬਜ਼ੀ ਅੱਜ ਮੂੰਹ ਨਾਲ ਬਾਹਰ ਵਾ ਆਲੂ ਮਟਰ ਬਣ।
Thank you. ਚਲੋ ਆਲੂ ਮਟਰ ਨੂੰ ਕੀ, ਆਲੂ ਮਟਰ ਮਾੜੇ ਨੇ?
ਹਾਂ,
ਮੇਰਾ ਪਾਣੀ ਇਹ ਲੋ, ਆਪ ਹੀ ਪੀ ਰਹੀ ਹਾਂ, ਦਿੱਤਾ ਨਹੀਂ ਮੈਨੂੰ।
ਪਾਣੀ ਆਪਾਂ ਕੰਮ ਹੋਰ ਲੱਗ ਗਏ ਹਾਂ ਤੇ ਕੰਮ ਹੋਰ ਲੱਗ ਗਏ ਹਾਂ ਤੇ ਪਾਣੀ।
ਹੈ।
ਖਾ ਕੇ ਦੇਖ ਰਿਐਕਸ਼ਨ ਹੋਇਆ ਸੀ।
ਕੀ ਸੀ
ਖੁੱਲ ਗਿਆ, ਖੁੱਲ ਗਿਆ, ਮੂੰਹ ਚ ਪਾ, ਚੱਲ ਮੂੰਹ ਚ ਪਾ।
ਆ ਪਿਆ ਦੇ ਲੈਪਟਾਪ ਆ ਦੇਖੋ ਇੱਧਰ
ਇਸਕਾ ਰਿਐਕਸ਼ਨ।
ਥੋੜਾ ਪਾਈ, ਜ਼ਿਆਦਾ ਨਾ, ਬਸ ਬਸ, ਐ ਇੰਨਾ ਹਿਲਾਣਾ ਆ ਕਰ।
ਕੀ ਖਾਦਾ ਜਾ ਰਿਹਾ। ਸਿਮੂ ਨੇ ਮੂੰਹ ਤੇ ਲਪੇਟ ਰੱਖੇ
ਹਾਂ,
ਉੱਥੇ ਚੱਕ ਲਏ, ਖਾ ਲਏ ਸੀ, ਖਤਮ ਕਰ ਲਏ।
ਓਏ ਉੱਥੇ ਹੀ
ਬਿਲਕੁਲ, ਚੁੱਪ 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 ਚੁੱਪ।
ਵਧੀਆ ਸੁੱਕੇ ਹੋ ਜਾਣਗੇ।
ਤੇ ਹੁਣ ਮਾੜਾ ਹੋਰ ਪਾ ਤੂੰ।
ਕੁੱਟੇ।
ਹੋਰ ਉਹ ਕੱਚੇ
ਐਂ ਰੱਖੀ, ਠੀਕ ਆ? ਮੂੰਹ ਖੁੱਲੇ ਰੱਖੀ। ਬਸ ਬਸ, ਖਾਣੀ ਕਾ ਤੂੰ ਹੈ।
ਆ ਗਏ ਬਾਈ ਮਾਰਕੀਟ ਦੇ ਵਿੱਚ।
ਸੁਣੋ। ਨਹੀਂ ਵੱਜ ਨਹੀਂ ਵੱਜ
ਹਾਂ
ਗਗਨ, ਥੱਲੇ ਮਸਾਲੇ ਡੱਬੀ ਪਈ ਆ, ਕੱਢ ਕੇ ਦੇ।
ਤੁਸੀਂ ਪਹਿਲਾਂ ਹੀ ਤੜਕਾ ਲਾ ਦੇਣਾ ਸੀ, ਹੁਣ ਤੁਸੀਂ ਤੜਕਾ ਲਾਉਣ ਲੱਗੇ ਪਏ ਹੋ।
ਨਹੀਂ ਯਾਰ, ਫੇਰ ਤੇ ਕੰਮ ਪਤਾ ਕਿੰਨੇ।
ਕੀ ਹੋ ਰਿਹਾ ਅੰਦਰ? ਚੋਰੀ ਚੋਰੀ ਕੀ ਖਾਣ ਲੱਗੇ ਪਏ? ਇਹ ਕੀ ਹੈ?
ਵਾਹ ਸੁਣੋ, ਵਾਹ ਸੁਣਾ, ਆਵਾਜ਼।
ਆ ਸੋਹਣੀ ਹੈ। ਮੈਂ ਉੱਪਰ ਇਹ ਮੂੰਹ 'ਚ ਕੈਮਰਾ ਵੜਨਾ।
ਕੁਛ ਨਹੀਂ ਹੋਇਆ,
ਹੂੰ
ਕੁਛ ਨਹੀਂ ਹੋਇਆ।
ਹੂੰ, ਐ ਰੱਖਣਾ।
ਮੇਰੇ ਮੂੰਹ 'ਚ ਕੱਟੀ ਹੈ।
ਮਾਰੀ ਨਾ ਫੀਲ ਥੋੜਾ ਕਰਨਾ ਅੱਗੇ ਬਸ।
ਇਹ ਫੀਲ ਕਰੋ ਅਸੀਂ।
ਗੋਲਾ ਮਾਰ ਪੀ ਲਓ। ਆ ਫੜੋ।
ਠੀਕ ਹੈ।
ਕਲੇ ਹੈਗੀ ਹੈ ਨਾ।
ਬੱਚਿਓ, ਹਾਂ, ਉਹ ਬੱਚਿਓ,
ਮੈਂ ਨਹੀਂ ਖਾਣੇ। ਕਿ- ਕਿੱਥੇ ਵੱਜ ਰਹੇ ਪਟਾਕੇ?
ਅਮਾ, ਖਾਣੇ ਨੇ ਪਟਾਕੇ।
ਮੂੰਹ 'ਚ,
ਮੂੰਹ ਚ ਬਸ।
ਮੈਂ ਨਹੀਂ ਖਾਣੇ।
ਮੂੰਹ 'ਚ।
ਅਮਾ, ਕੁਛ ਨਹੀਂ ਹੁੰਦਾ।
ਤੂੰ ਖਾ ਲੈ ਫਿਰ ਪੁੱਤ।
ਭੋਰਾ ਤੇ ਦਰਦ ਹੋਣਾ ਹੈ।
ਭੋਰਾ ਕਦਾ ਪੁੱਤ, ਉਰੇ ਕਰ, ਤੂੰ ਕਰ ਲੈ।
ਹੋਰ ਆ ਦਰਦ ਹੋਣਾ ਕਹਿੰਦਾ।
ਹਾਂ,
ਪਾਣੀ ਗਰਮ ਕਰਕੇ ਪਾਣਾ ਸੀ ਅਮਨ।
ਗਰਮੀ ਹੈ।
ਅੱਛਾ, ਮੈਂ ਕਿਹਾ ਤੇ ਠੰਡਾ ਪਾਤਾ। ਅੱਛਾ, ਗੀਜ਼ਰ ਜੀ ਲੱਗਿਆ ਤਾਂ ਕਰਕੇ।
ਹੋਰ ਕੀ ਇੱਧਰ ਲੱਗਿਆ ਹੋਇਆ ਹੁਣ।
ਹਾਂ, ਤਾਂ ਕਰਕੇ। ਇਹ ਸਬਜ਼ੀ ਬਣ ਗਈ ਸਾਡੀ ਆਲੂ ਮਟਰ ਦੀ। ਆਟਾ ਗੁੰਨ ਲਿਆ?
ਹਾਂ, ਆਟਾ ਗੁੰਨਿਆ।
ਕੀ ਹੋ ਰਿਹਾ ਇੱਧਰ? ਇੱਧਰ ਦੇਖੋ ਜੀ।
कोई यार तो गेम खेली जा रही है वे।
ਹਾਏ ਹਾਏ, ਤੇ ਹੁਣ ਰੋਟੀ ਰਾਟੀ ਖਾ ਲਈ ਜੀ ਸਾਰਿਆਂ ਨੇ ਤੇ
ਹੁਣ ਅਸੀਂ ਲੋਹੜੀ ਸੈਲੀਬ੍ਰੇਟ ਕਰਾਂਗੇ।
ਹਾਂ, ਹੁਣ ਅਸੀਂ ਲੋਹੜੀ ਸੈਲੀਬ੍ਰੇਟ ਕਰਾਂਗੇ ਤੇ ਮੈਂ ਫੌਜੀ ਟੋਪੀ ਪਾਈ ਹੋਈ ਅੱਜ ਤੇ ਫਤਿਹ ਸਾਡਾ ਖੂਬ ਇੰਜੋਏ ਕਰਦਾ ਪਿਆ, ਹਨਾ ਫਤਿਹ?
ਹਾਂਜੀ। ਹਮ।
ਹਮ। ਲੋ ਗਾਇਸ, ਇੱਧਰ
ਅਸੀਂ ਗੁਲਾਬ ਜਾਮੁਨ
ਲਓ ਜੀ, ਲੋਹੜੀ ਦਾ ਪ੍ਰੋਗਰਾਮ ਆਪਣਾ ਸਟਾਰਟ ਹੋ।
ਅੱਗ ਲਾ- ਅਮਨ ਨੇ ਕਰਤੀ।
ਕਿੰਨੇ
ਕੈਮਰੇ ਤੇ ਕੈਮਰਾ ਚੜਿਆ ਪਿਆ, ਕੈਮਰੇ ਕਿੰਨੇ ਕੁ ਔਨ ਕਰਨੇ?
ਕੈਮਰੇ ਵੀ ਟੁੱਟੀ ਹੋਏ ਪਏ।
ਕੈਮਰੇ ਦੁਨੀਆ ਭਰ ਦੇ ਆ, ਤੇ ਭੈਣਾਂ ਦਾ ਬੁਟੀਕ ਨਹੀਂ ਉੱਠਿਆ। ਉਹ ਆ ਬੈੱਡ ਤੇ ਸੇਲ ਲਾਈ ਅਮਨ।
ਨਹੀਂ, ਇਹ ਸਾਰੇ ਧੋਤੇ ਹੋਏ ਕੱਪੜੇ ਨੇ ਇਹ।
ਆ ਦੇਖ,
ਇਹ ਜਦੋਂ ਸੁ- ਨਹੀਂ ਤਾਂ ਇਹ ਸੁੱਕਦੇ ਨੇ।
ਖਾਓ, ਚੱਟੇ ਕੋ ਵੀ ਜਾਓ, ਤੁਸੀਂ ਵੀ
ਮੈਂ ਨਹੀਂ ਖਾਣੀ ਪੁੱਤ।
ਮਿੱਠਾ ਖਾ ਖਾ ਕੇ।
ਖਾਓ, ਚਲੋ ਨਾ ਖਾਓ।
ਭਾਜੀ ਕਿੱਥੇ ਨੇ?
ਭਾਜੀ ਤੇਰੇ।
ਇਹ ਇੱਥੇ ਰੱਖਾਂਗੇ, ਪਹਿਲਾਂ ਮੱਥਾ ਟੇਕਾਂਗੇ ਫੇਰ।
ਚਲੋ ਜੀ, ਚਲੋ ਜੀ।
ਪਹਿਲਾਂ ਮੱਥਾ ਟੇਕਾਂਗੇ, ਫੇਰ ਖਾਣੇ ਆ। ਚੰਗਾ ਹੋ ਗਈ ਕਿ ਧੂਆਂ ਏ?
ਧੁੰਦ ਧੁੰਦ
ਧੁੰਦ ਏ।
ਪਨੀਰ ਤੁਸੀਂ ਨਾ ਪੁੱਠੇ ਕੰਮ ਪੁੱਠੇ ਕਰਿਆ ਕਰੋ।
ਧੁੰਦ ਇੱਕਦਮ ਹੀ ਹੋ ਗਈ ਹੈ।
ਲੋਹੜੀ ਟਾਈਮ ਤੁਸੀਂ ਚਾਕਲੇਟ ਖਾਣ ਲੱਗੇ।
ਪਰਨੀਤ ਤੋਂ ਜੋ
ਹਾਂ, ਧੁੰਦ ਦੇਖੀ ਕਿੰਨੀ ਪੈ ਗਈ ਹੈ।
ਉਹਨਾਂ ਨੇ ਇਹਨੂੰ ਖਵਾਈ ਸੀ ਚਾਕਲੇਟ।
ਮੇਰੀ ਗੱਲ ਸੁਣੋ ਪਹਿਲਾਂ, ਮੇਰੀ ਗੱਲ ਸੁਣੋ, ਜਦੋਂ
ਧੁੰਦ ਹੈ ਅਮਨ,
ਹੈ
ਤੁਸੀਂ ਨੇ ਖਾਏ ਫੜ ਕੇ ਨਾ ਪੰਜਾਬੀ
ਧੁੰਦ ਹੈ।
ਕਿ ਹੁਣ ਤੇ ਮੈਂ ਜਾ ਕੇ ਆਈ
ਤੁਸੀਂ
ਆ ਦੇਖੋ, ਪਹਿਲਾਂ ਮੇਰੀ ਗੱਲ ਸੁਣੋ।
ਸੀ। ਹੁਣ ਤੇ ਮੈਂ ਜਾ ਕੇ ਆਈ ਹਾਂ ਬਾਹਰ।
ਮੈਂ ਲੱਭੂ ਨੂੰ ਪਹਿਲਾਂ ਚਾਕਲੇਟ ਦਿੱਤੀ,
ਫਿਰ ਆ ਕੀ ਹੈ?
ਹਾਂ
ਲਾਈਟ ਦਾ ਧੂੰਆਂ?
ਕਹਿ ਰਹੇ ਸੀ ਨਹੀਂ
ਪਤਾ ਨਹੀਂ।
ਵੱਡੀ ਲਾਈਟ ਲਾਈ ਉਹਦਾ ਧੂੰਆਂ।
ਅੱਛਾ,
ਕਹਿ ਰਹੇ ਮੈਨੂੰ ਵੀ ਦੇ। ਇਹ
ਤੇ ਯਾਰ ਭਾਜੀ ਕਿੱਥੇ ਖਾ ਸਕਦੇ ਆ?
ਨਹੀਂ ਨਹੀਂ, ਮੱਥਾ ਟੇਕਣਾ।
ਆਹੀ ਆਹੀ ਰਾਹ ਚ ਖਾ ਆਏ ਆ ਕਿ ਹੁਣ ਇਹਦਾ ਇਹਦਾ ਕੀ ਮੱਥਾ ਟੇਕਣਾ ਤੁਸੀਂ?
ਹੈ ਵੀ ਝੂਠੇ
ਅੱਛਾ, ਪਹਿਲਾਂ ਤੁਸੀਂ ਭੋਗ ਪਹਿਲਾਂ ਹੀ ਪਾਤਾ ਹੈ?
ਮੈਂ ਤਾਂ ਸਿੰਮੂ ਨੇ ਗੱਡੀ 'ਚ ਖਾਣ ਨੂੰ ਲਿਆ ਸੀ।
ਭੋਗ ਪਾਤਾ ਨਹੀਂ ਹੁੰਦਾ, ਪ੍ਰਧਾਨ ਭੋਗ ਲਾਤਾ ਹੁੰਦਾ।
ਹਾਂ, ਭੋਗ ਲਾਤਾ, ਹਾਂ, ਭੋਗ
ਹਾਂ,
ਹਾਂ, ਕਿਉਂ ਆੜ ਤੇ ਪੁੱਠੇ ਬੋਲ ਤੁਸੀਂ?
ਲਾਤਾ। ਯਾਰ, ਮੂੰਹ ਸੇ ਨਿਕਲ ਗਿਆ, ਮੇਰੇ ਮੂੰਹ ਸੇ
ਮੰਮਾ,
ਲੋਹੜੀ
ਨਿਕਲ ਗਿਆ ਗਲਤੀ ਸੇ।
ਇਹਨੂੰ ਨਾ ਹੱਥ ਵੜ ਕੇ ਦਾ
ਤੇ ਲੜਾਈ ਹੋ ਗਈ।
ਹਾਂ, ਤੇ ਕੀ ਕੀ ਆਪਾਂ ਲਿਆਂਦਾ?
ਪਾਨੇ ਆ ਹੱਥ 'ਚ ਫੜ ਕੇ ਇਦਾਂ ਇਦਾਂ ਪਾਨੇ ਆ। ਤੇ ਮਧੂ ਵੀ ਮੱਥਾ ਟੇਕਾਂਗੇ ਉਦੋਂ ਕੀ ਕੀ ਲੈਂਦਾ?
ਇਹ ਇਹ ਹੈਗੀ ਆ ਛੋਲਿਆਂ ਦੀ
ਬੋਲਦਾ ਕਿਤੇ ਮੈਂ ਕਦੇ ਬੋਲ ਨਹੀਂ
ਪਾ ਪਾੜਾ
ਫਤਿਹ ਸਾਈਡ ਤੇ।
ਪਤਾ।
ਮੈਂ ਵੀ ਦੱਸਣਾ ਯਾਰ,
ਕੁਲਵਿੰਦਰ ਦੀ ਨਾ ਮਤਲਬ ਜਿਹੜੀ ਪੰਜਾਬੀ ਆ, ਮੈਨੇ ਸਿਰਾ ਹੀ ਹੈ।
ਤੇ ਆਹ ਤਿਲਾ
ਆ ਹੈਗੀ ਤਿਲਾਂ।
ਇਹ ਹੈਗੀ ਤਿਲਾਂ।
ਇਹਨੂੰ
ਤੇ ਹੋਰ ਕੀ ਹੈਗਾ?
ਤਿਲ ਤਿਲ।
ਅੱਗ ਚ ਪਾਉਂਦੇ ਆ, ਅੱਗ ਚ ਪਾਉਂਦੇ
ਤਿਲ ਤਿਲ।
ਹਾਂ,
ਕੁਲਵਿੰਦਰ ਕੁਲਵਿੰਦਰ ਦੀਆਂ ਗੱਲਾਂ ਸੁਣੋ।
ਫੌਜ ਚ ਰਿਹਾ ਏ ਪਰ ਕਿਸੇ ਚੀਜ਼ ਦਾ ਕੱਖ ਨਹੀਂ ਪਤਾ ਲੱਗਿਆ ਹੈਗਾ
ਫਤਿਹ ਨੂੰ ਫਤਿਹ ਨੂੰ ਪਤਾ ਹਾਂ, ਫਤਿਹ ਕੀ ਕਰਦੇ
ਦੱਸ।
ਇਹ ਇਹਨੂੰ ਨਾ ਅਸੀਂ ਅੱਗ ਚ ਪੈਦਾ ਮਾਰਦੇ ਆ।
ਹੁੰਦੇ ਨੇ? ਕੀ ਬੋਲਦੇ ਆ? ਬੋਲਦੇ ਕੀ ਆ ਫਤਿਹ?
ਨਹੀਂ ਪਤਾ।
ਨਹੀਂ ਪਤਾ।
ਤਿਲ ਨੇ ਫਤਿਹ, ਤਿਲ।
ਜੜ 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 ਜੜ।
ਤਿਲ, ਠੀਕ ਹੈ ਪੁੱਤ। ਹਾਂ, ਪਾਪੇ ਵਾਂਗੂ ਨੀ ਕਹਿਣਾ ਵੀ ਇਹ ਹੈਗੀਆਂ ਨੇ ਤਿਲਾਂ।
ਹਾਂ, ਤੇ ਫਿਰ ਅੱਗੇ ਦੱਸੋ, ਅੱਗੇ ਕੀ ਬੋਲਦੇ ਆਪਾਂ ਜਦੋਂ ਇਹਨੂੰ ਸਿੱਟਦੇ ਆ?
ਈਸ਼ਰ ਆਏ ਦਲਿੱਦਰ ਜਾਏ ਦਲਿੱਦਰ ਦੀ ਜੜ ਚੁੱਲ੍ਹੇ ਪਾਏ, ਮੇਰੇ ਫਤਿਹ ਪਤੀ ਦੇਵ ਨੂੰ ਪੰਜਾਬੀ ਸਿੱਧੀ ਬੋਲਣੀ ਆਏ। ਠੀਕ ਹੈ।
ਠੀਕ ਹੈ, ਠੀਕ ਹੈ।
ਅੱਜ ਵਾਲੇ ਬੱਚੇ ਨੇ ਜਿਹੜੇ ਲੋਹੜੀ ਮੰਗਦੇ ਨੇ।
ਤੇ ਆਹ ਵਾਲੀ ਗੱਚਕ ਕਿਹੜੀ ਆ? ਮਤਲਬ ਗੋਦੀ ਚ ਰੱਖ ਲਓ।
ਇਧਰ ਸੈਲਫੀਆਂ ਲਈਆਂ ਜਾ ਰਹੀਆਂ।
ਮੰਜੀ ਚੁੱਕ ਕੇ ਉਹ ਬੜੀ ਰੱਖ ਲਓ ਇੱਥੇ ਯਾਰ। ਹੋਰ ਮੰਜਾ ਦਿਓ, ਹੋਰ ਮੰਜਾ ਇੱਥੇ ਰੱਖ ਲਓ।
ਹਾਂ ਹਾਂ, ਮੰਜੀ ਰੱਖ ਲਓ।
ਨਾਲ ਕਰਾ ਲਿਆ ਫੜਾ ਮੈਨੂੰ ਆ ਫੜੀ।
ਹਾਂ, ਚੱਕ ਲਓ ਗਗਨ।
ਇੱਥੇ ਆਪਣਾ ਮੰਜਾ,
ਆਓ ਇੱਥੇ, ਇੱਥੇ ਡਾਓ।
ਇੱਥੇ ਰੱਖ ਇੱਥੇ ਡਾਓ ਇੱਧਰ।
ਇੱਥੇ ਤਾਂ ਫਿਰ ਲਾਈਟ ਨਹੀਂ ਪੈਣੀ ਨਾ।
ਉਹ ਕੋਈ ਗੱਲ ਨਹੀਂ, ਇੰਨਾ ਕਿਸੇ ਦਾ ਮੂੰਹ ਨੇ ਰਾਜ ਪਿੱਛੇ ਹੋ ਜਾਓ।
ਕੋਈ ਗੱਲ ਨਹੀਂ, ਵਾਧੂ ਵਾਧੂ ਲਾਈਟ। ਥੱਲੇ ਹੀ ਹੋ ਜਾਣਾ ਮੰਜਾ, ਥੱਲੇ ਹੀ ਹੋ ਜਾਣਾ, ਥੱਲੇ ਹੀ ਹੋ ਜਾਣਾ। ਉਹ ਕਿਹੜਾ ਉੱਤੇ ਬਹਿਣਾ?
ਇਹ ਹੰਦਾ ਕ੍ਰਿਸ਼ਨਾ ਧਮ ਪ੍ਰਿਮਾ ਧਮ ਪ੍ਰਿਮਾ, ਇਹ ਕੀ ਹੁਆ?
ਕੀ ਕੀ ਕੀ
ਲੈ
ये क्या हुआ?
ਕਿਵੇਂ?
हे प्रभु, हे प्रभु, हे ਹੰਦਾ ਕ੍ਰਿਸ਼ਨਾ ਧਮ ਪ੍ਰਿਮਾ ਧਮ ਪ੍ਰਿਮਾ, ਇਹ ਕੀ ਹੁਆ?
ਹਾਏ ਹਾਏ,
ਵੀ ਪਤਾ ਨਹੀਂ ਕੀ ਬੋਲਦਾ।
ਸਾਰਾ ਜ਼ਿਆਦਾ ਥੋਂਪਰੇ।
ਇਹ ਕਿੱਥੇ ਸਿੱਖਿਆ ਵੇ ਇਹ? ਇਹ ਫਿਲਮ ਦਾ ਡਾਇਲੋਗ ਹੈ।
हे प्रभु, हे हरि राम कृष्ण जगन्नाथ प्रेमानंदी, ये क्या हुआ?
ਫਿਲਮ ਦਾ ਨਹੀਂ, ਪਰਨੀਤ, ਅ, ਫਤਿਹ ਫਤਿਹ, ਕੱਲ ਨੂੰ ਸਾਡੇ ਨਾਲ ਪਰਨੀਤ ਨੇ ਫੇਰ ਤੁਰ ਜਾਣਾ ਸੰਗਰੂਰ,
हाँ,
ਮੈਂ ਵੀ
ਹਾਏ,
ਤੂੰ ਫੇਰ ਕੱਲਾ ਰਹਿਣਾ।
ਤੂੰ ਤੂੰ ਨਹੀਂ, ਤੂੰ ਨਹੀਂ,
ਇਹਦੇ ਇਹਦੇ ਉੱਤੇ ਟੀ-ਸ਼ਰਟ ਉੱਤੇ ਬਣਿਆ ਵੀ ਜਗਨਨਾਥ ਪ੍ਰਭੂ ਨਾਥ ਦੀ ਉਹ ਰੱਥ ਬਣੀ ਹੋਈ ਏ।
ਤੂੰ ਕਹੋ ਅੱਗੇ ਨਾ ਬੈਠੇ।
ਨਾ ਬੈਠਣਾ ਯਾਰ, ਮੈਂ ਨਹੀਂ ਆਉਣਾ।
ਗੋਦੀ ਚ ਆ ਜਾ ਮੇਰੀ, ਆ ਜਾ ਮੇਰੀ ਜਾਨ ਹੈ।
ਆ ਦੇਖੋ, ਇਹਨੇ ਮੈਂ ਸਿਗਰਟ ਮੇਰਾ ਕੋਲ।
ਫੇਰ ਗਿਆ।
ਓ ਤੇਰੀ।
ਭਾਈ ਫਲੱਸ਼ 'ਚ ਬੈਠੇ ਹੋ, ਦਫ਼ਤਰ ਕਿੱਥੇ ਗਏ ਨੇ?
ਹੌਟ ਸੀਟ ਤੇ
ਹੌਟ ਸੀਟ ਤੇ।
ਭਾਜੀ ਭਾਜੀ
ਤੇ ਬੈਠੇ ਭਾਜੀ।
ਬੇਟਾਈਮੀ ਹੌਟ ਸੀਟ ਤੇ ਹੋਏ ਪੈਂਦੇ ਨੇ।
ਸੌਰੀ ਭਾਈ, ਜੇ ਕੋਈ ਰੋਟੀ ਰੋਟੀ ਖਾ ਰਿਹਾ ਤਾਂ ਮਾਫ ਕਰਿਓ, ਸੌਰੀ, ਠੀਕ ਹੈ ਨਾ?
ਤੂੰ ਆ ਵੇਖੋ।
ਹੋਰ
ਬੋਲਾ ਬਣਾਇਆ ਪ੍ਰਭੂ।
ਓ ਵਾਹ ਜੀ ਵਾਹ।
ਅਰੇ ਵਾਹ, ਤਾੜੀਆਂ ਤਾੜੀਆਂ।
ਤੂੰ ਵੀ ਹੌਟ ਸੀਟ ਤੋਂ ਉੱਠ ਆਇਆ। ਇੱਧਰ ਇੱਧਰ ਇੱਧਰ, ਸਤਿ ਸ਼੍ਰੀ ਅਕਾਲ ਬੁਲਾਓ ਹੌਟ ਸੀਟ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to our Bassi family channel. Lohri ਦੀਆਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ।
ਪਰ ਇਹ ਵਲੌਗ ਤੁਹਾਡੇ ਕੋਲ ਕੱਲ ਪਹੁੰਚਣਾ, ਕੋਈ ਗੱਲ ਨਹੀਂ। ਆ ਮਹੀਨਾ ਲੋਹੜੀ ਲੋਹੜੀ ਹੈ, ਲੋਹੜੀ ਲੋਹੜੀ ਹੈ।
ਹਾਂ।
ਹਨਾ?
ਵਾਹ ਜੀ ਵਾਹ।
ਵਾਹ ਜੀ ਵਾਹ।
ਵਾਹ ਜੀ ਵਾਹ, ਵਾਹ ਜੀ ਵਾਹ।
ਆ ਦੇ ਆ ਦੇ।
ਮੁੰਡਾ ਕੁੜੀ ਨਾਲੋਂ ਸੋਹਣਾ, ਕੁੜੀ ਮੁੰਡੇ ਨਾਲੋਂ ਸੋਹਣੀ, ਵਾਹ ਜੀ ਵਾਹ।
ਮੁੰਡਾ ਕੁੜੀ ਨਾਲ ਥੋੜੀ, ਮੁੰਡਾ ਕੋੜਾ ਮੈਂ ਸੁਣਾ।
ਉਹਦੀ
ਪ੍ਰਭੂ ਹੇ ਪ੍ਰਭੂ ਇਹ ਖਾਂਦਾ ਕੁੱਤਾ ਥਮ ਪ੍ਰੀਮਾ ਥਮ ਪ੍ਰਮੇ।
ਆਹ ਤੇ ਪਤਾ ਨਹੀਂ ਲੱਗਦਾ ਪਿੱਛੇ ਕੀ ਢਾਂਚਾ
ਥਾਂ ਭਰਾ ਥਾਂ ਭਰਾ।
ਦਿਖ ਰਿਹਾ ਨਾ ਤੇਰੇ ਕੋਲ।
ਛੇ ਆਈਆਂ ਨੇ।
ਟਰੱਕ ਕਿਉਂ ਮੰਗਾਈਏ?
ਚਲੋ ਮੱਥਾ ਟੇਕੀ ਬਈ, ਅੰਦਰ ਆ ਗਏ।
ਹੁਣ ਪਹਿਲਾਂ ਤੁਸੀਂ ਨਹੀਂ ਆਏ।
ਵੀਰੇ, ਪਹਿਲਾਂ ਵਾਲੀ ਦੀਵਾਲੀ ਕਿੰਨੀ ਸੋਹਣੀ ਬਣੀ ਸੀ ਨਾ। ਦੀਵਾਲੀ ਨਹੀਂ, ਹੈਪੀ ਹੈਪੀ ਲੋਹੜੀ।
ਜੋ ਇਹ ਕੁਦਰਤੀ ਜਿਹੜਾ ਹੈ ਨਾ, ਕੁਦਰਤ ਦਾ ਗਰਮ ਕਰਨ ਵਾਲਾ ਸਿਸਟਮ, ਇਹ ਜ਼ਿਆਦਾ ਵਧੀਆ ਹੈ।
ਆ ਸਾਰਿਆਂ ਨੂੰ ਫਤਿਹ।
ਹਾਂ।
ਸਾਰਿਆਂ ਦੇ ਅੱਗੇ ਕਰੋ, ਮੱਥਾ ਟੇਕਣ ਵਾਸਤੇ ਲੈ ਲਓ।
ਕੁਛ ਨਹੀਂ ਹੈਗੇ।
ਕੱਢ ਕੱਢ ਦਿੰਦੇ ਆ।
ਮੈਂ ਦੇਣਾ ਯਾਰ।
ਤੂੰ ਆਪਣਾ ਕੈਮਰਾ ਮੰਮਾ ਨੂੰ ਫੜਾ ਦੇ।
ਫਿਰ ਆਪਾਂ ਇਕੱਠੇ ਮੱਥਾ ਟੇਕ ਲਾਂਗੇ।
ਸੁੰਦਰ ਆਈ ਕੋਲ ਦੇ ਨੀਤ ਨੂੰ।
मुझको भैया भाई, मुझको पहले, मुझको।
ਲੈ ਪਹਿਲੇ ਤੁਝਕੋ ਲੈ ਲਓ, ਤੁਝਕੋ ਲੈ ਲਓ।
ਹਾਂ ਯਾਰ, ਲਾਈਟ ਨਾ ਉੱਧਰ ਹੀ ਸੈੱਟ ਕਰਨਾ ਪਊ ਸਾਰਿਆਂ ਨੂੰ ਆਪਾਂ ਨੂੰ।
ਮੈਂ ਲੈ ਲਿਆ।
ਲਾਈਟ ਘੁਮਾ ਦਿੰਦੇ ਮਾੜੀ ਮਾੜੀ।
ਸਾਰਿਆਂ ਨੂੰ ਬਾਸੀ ਫੈਮਿਲੀ ਵੱਲੋਂ, ਸਾਰੀ ਬਾਸੀ ਟੀਮ ਵੱਲੋਂ ਤੁਹਾਨੂੰ ਸਾਰਿਆਂ ਨੂੰ ਹੈਪੀ ਲੋਹੜੀ, ਹੈਪੀ ਲੋਹੜੀ।
ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਨਹੀਂ ਇਹ ਤਾਂ ਸਤਿ ਸ਼੍ਰੀ ਅਕਾਲ ਨਹੀਂ ਜੀ।
ਮੱਧੂ ਇੱਕ ਰੀਲ ਬਣਾਈ।
ਤਰੂ ਰੇ ਹੋ ਜਾਓ ਯਾਰ।
ਥੋੜੀ ਜਿਹੀ ਬਣਾ ਥੋੜੀ ਖੜੇ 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 ਖੜੇ।
ਵਨ ਟੂ।
ਮੈਨੂੰ ਦੇ ਥੋੜੇ।
ਹਾਂ, ਸਾਰੇ ਥੋੜੇ ਥੋੜੇ ਹੋਰ ਲੈ।
ਜਦੋਂ ਇਹ ਆਉਂਦੀ ਲੋਹੜੀ, ਆਹ ਦੱਸ ਦੇ। ਜਦੋਂ ਇਹ ਆਉਂਦੀ ਏ ਲੋਹੜੀ, ਬੜਾ ਜੀ ਲਾਉਂਦੀ ਏ ਲੋਹੜੀ।
ਜਦੋਂ
ਇਹ ਆਉਂਦੀ ਏ ਲੋਹੜੀ, ਬੜਾ ਜੀ ਲਾਉਂਦੀ ਏ।
ਲੋਹੜੀ ਸੇਕਣ ਦੇ ਸਾਨੂੰ, ਨਜ਼ਰ ਪਰ ਵੇਖਣ ਦੇ ਸਾਨੂੰ।
ਜਦੋਂ ਇਹ
ਆਉਂਦੀ ਏ ਲੋਹੜੀ,
ਬੜਾ ਜੀ ਲਾਉਂਦੀ ਏ ਲੋਹੜੀ।
ਜਦੋਂ ਇਹ
ਆਉਂਦੀ ਏ ਲੋਹੜੀ।
ਖਾਵਾਂ ਮੂੰਗਫਲੀ।
ਤੂੰ ਹੀ ਹੱਥ ਕਿਵੇਂ ਬੈਠੇ ਕੋ ਕਰਕੇ?
ਪ੍ਰਸ਼ਾਦ, ਪ੍ਰਸ਼ਾਦ ਹੈ।
ਭਾਈ।
ਪ੍ਰਸ਼ਾਦ।
ਨਾ ਬਸ ਮੈਂ ਤਾਂ ਹਾਂਜੀ ਹਾਂ।
ਛੋਲਿਆਂ ਦੀ ਗੱਚਕ ਹੈ ਇਹ। ਵਾਹ ਜੀ ਵਾਹ।
ਨਾ, ਮੈਂ ਨੀ ਲੈਣੀ।
ਕੀ ਖਾਣਾ?
ਮੂੰਗਫਲੀ ਦੇ ਦੋ, ਮੂੰਗਫਲੀ ਦੇ ਦੇ ਬਸ ਸਾਨੂੰ ਤਾਂ।
ਇੱਧਰ ਅਮਨ, ਇੱਧਰ ਪਿੱਛੇ ਦੇ।
ਲੈ ਫੜ, ਇੱਕ ਮਿੰਟ ਫੜ ਕੇ। ਇੱਕ ਤਾਂ ਚੁੱਪ ਨਹੀਂ ਕਰਦਾ, ਬੋਲੀ ਜਾਣਗੇ।
ਮੈਂ ਇਹਨੂੰ ਕਰ ਦੇਣਾ ਕੰਮ ਸਾਰਾ।
ਕਲੇਸ਼ੀ ਏਦਾਂ ਨਾ ਜਿੱਦਾਂ ਤੂੰ।
ਜਦੋਂ ਮੈਂ ਕੁਝ ਖਾਣਾ, ਉਦੋਂ ਮੈਂ ਉਦੋਂ ਵੀ ਮੇਰੇ ਏਦਾਂ ਕਰਦੇ ਨੇ।
ਕੀ ਹੋਇਆ ਕੀ ਅੱਜ ਦੱਸ।
ਕੀ ਕੀ ਹੋ ਗਿਆ?
ਖਾ ਜਾ ਲੱਗ ਰਹੀ ਆ।
ਪਾਪਾ, ਇੱਧਰ ਨਾ ਲਾਓ।
ਹਾਂਜੀ।
ਹਾਂ ਹਾਂ ਲਾ ਲਾ।
ਮਾੜੀ ਦੂਰ ਲਾ ਦੋ।
ਫਤਿਹ।
ਦੂਰ ਹੀ ਹੈ।
ਮੰਨਦੇ ਪਾਪਾ, ਇਹਨੂੰ ਗੋਦੀ ਚ।
ਮਜ਼ਾ ਆ ਰਿਹਾ ਕਿ ਨਹੀਂ ਆ ਰਿਹਾ?
ਨਾ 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 ਨਾ।
ਮੈਂ ਕਰ ਰਹੀ ਹਾਂ, ਨਾ ਕਰੋ ਨਾ, ਕੱਟ ਦਿਓ ਯਾਰ।
ਮਾਸੀ ਚਾਹ ਵਾਲੇ ਫੋਨ 'ਚ ਫੋਟੋ ਮਾਸੀ।
ਫਤਿਹ, ਤੁਸੀਂ ਕਿਵੇਂ ਖਾ ਰਹੇ ਹੋ ਮੂੰਗਫਲੀ?
ਹੱਥਾਂ ਨਾਲ ਕਹਿ।
ਹਲ ਗਿਆ
ਗੱਲਾਂ ਪਤਾ ਨਹੀਂ ਕਿੱਥੋਂ ਗੱਲਾਂ ਕੱਢਦਾ ਇਹ ਹੈ।
ਗੱਲਾਂ ਵਾਲੀ ਤੋਪ ਹੈ ਇਹ।
ਸਾਰੇ ਖਾ ਕੇ ਹੁਣ ਆਪਣੇ ਆਪਣੇ ਫੋਨਾਂ 'ਚ ਲੱਗੇ। ਫੋਨ ਛੱਡੋ ਤਾਰ, ਫੋਨ ਵੇਖਣ ਆਏ ਹੋ ਤੁਸੀਂ ਸਾਰੇ?
ਗੱਲਾਂ ਵਾਲੀ ਤੋਪ ਹੈ ਫਤਿਹ ਸਾਡਾ।
ਗੱਲਾਂ ਗੱਲਾਂ ਬੋਲ ਮੇਰਾ ਹੁੰਦਾ ਪਤਾ ਬੰਦਾ ਮਾਰੀਏ ਆਪਣੀ ਦਾ।
ਮੇਰਾ ਤੇ ਭਾਜੀ
ਨਹੀਂ ਭਾਜੀ, ਤੇਰਾ ਫੋਨ 'ਚ ਲੱਗਾ ਸੀ। ਮੈਂ ਫੋਨ ਛੱਡੋ, ਇੰਜੋਏ ਕਰੋ ਲੋਹੜੀ ਮੈਂ ਕਿਹਾ।
ਗਿੱਧਾ ਗੁੱਧਾ ਪਾਈਏ, ਬੋਲੀਆਂ ਬੋਲੀਆਂ ਪਾਈਏ।
ਹੋਰ।
ਕੋਈ ਨੋਟੀਫਿਕੇਸ਼ਨ।
ਐਦਾਂ ਕਿੱਦਾਂ ਪਾਓ?
ਹਾਂ, ਨਾਲ ਸਾਰੇ ਕੰਮ ਕਰ ਰਹੇ ਹੋ ਤੁਸੀਂ। ਆਹ ਦੇਖੋ, ਗਿੱਧਾ ਪਾਇਓ। ਆਉਣ ਨੇਰੀਆਂ ਜਾਣ ਨੇਰੀਆਂ ਨੀ ਬਿੱਲੋ ਬੋਤਲਾਂ ਸ਼ਰਾਬ ਦੀਆਂ ਅੱਖਾਂ ਤੇਰੀਆਂ। ਫਤਿਹ।
ਠੂਠੀ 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 ਸਾਡੇ ਫਤਿਹ ਦੀ, ਬਾਂਦਰ
ਵਰਗੀ ਬੁੱਧੀ ਸਾਡੇ ਫਤਿਹ ਦੀ। ਰੂ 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 ਬੋਲੀ ਮੈਂ ਪਾਵਾਂ, ਨੱਚ ਗਿੱਧੇ ਵਿੱਚ ਤੂੰ ਨੀ ਬੋਲੀ ਮੈਂ ਪਾਵਾਂ।
ਇਹਨੇ ਡਿੱਗ ਜਾਣਾ ਉੱਤੇ, ਜਿਹੜੇ ਹਿਸਾਬ ਨਾਲ ਪੈਰ ਲਾੜ ਕੇ ਬੈਠਾ ਤੇ।
ਪਿੱਛੇ ਇੱਕ ਲੈਂਦਾ ਕੁਰਸੀ ਅੱਗੇ ਆਉਣੀ ਹੈ।
ਜੇ ਡਿੱਗ ਗਏ ਤਾਂ ਫੜਨਾ ਤਾਂ ਬਾਅਦ ਚ, ਪਹਿਲਾਂ ਛਿੱਤਰ ਲਾਉਣੇ ਚਾਹੀਦੇ।
ਛਿੱਤਰ ਕੀ ਕਰਨਗੇ?
ਹੂੰ, ਛਿੱਤਰ ਪਹਿਲਾਂ ਛਿੱਤਰ ਪੈਣਗੇ ਤੇ।
ਮੈਂ ਵੀ।
ਆ ਲੈ, ਸੁਣ ਲੈ।
ਇਹ ਅਗਲੀ ਲੋਹੜੀ ਫਿਰ ਯਾਦ ਰੱਖੋ।
ਹਾਂ।
ਲੋਹੜੀ ਮੇਰੀ ਬਣ ਜਾਣੀ ਹੈ।
ਤੇ ਤਾਂ ਲੋਹੜੀ ਬਣਾ ਦੇਣੀ।
ਹਾਂਜੀ, ਤੁਸੀਂ ਟੋਪੀ ਲਾਤੀ ਸਿਰ, ਲਾਤਾ ਸਿਰ ਤੋਂ। ਮੈਂ ਕਿਹਾ ਕਿਤੇ ਗਰਮ ਟੋਪੀ ਪਾਈ ਸੀ।
ਹਾਂ।
ਇੱਕ ਦੰਦ ਹੈ ਨਹੀਂ ਚਾਹੇ, ਪਰ ਖਾਈ ਜਾ ਰਿਹਾ ਗੱਚਕ ਮੋੜ ਮੋੜ ਕੇ।
ਦੰਦ ਕਾਹਤੋਂ ਨਹੀਂ ਆਇਆ? ਦੰਦ ਐਸੇ ਕਰਕੇ ਨਹੀਂ ਆਇਆ, ਉਹ ਸ਼ੁਕਰ ਕੀਤਾ ਦੰਦ ਗਿਆ ਇਹਦਾ।
ਹੈ।
ਜਿਹੜੇ ਤੇ ਚੌੜੇ ਦੰਦ ਨਹੀਂ ਹੈਗੇ, ਉਹਨਾਂ ਦਾ ਇੰਨਾ ਕਰਕੇ ਆ।
ਹਾਂ। ਆ ਲਓ, ਦੇਖੋ ਜੀ, ਜਿੰਨਾ ਦੰਦ ਹੈ ਨਹੀਂ ਐ ਖਾ ਲਿਆ ਕਰੋ ਜੜਾਂ ਨਾਲ।
ਜਲਦੀ ਗਰਾਰੀ ਦੇ ਕੇ
ਜਿ- ਜਿਨ੍ਹਾਂ ਦੀ ਜਾੜਾ ਵੀ ਨਹੀਂ ਹੈਗੀਆਂ ਉਹ।
ਉਹ ਉਹ ਐਂ ਹੀ ਖਾ ਲੈਣ ਫਿਰ ਫਤਿਹ ਵਾਂਗੂ।
ਸ਼ੇਕ ਬਣਾ ਕੇ ਪੀ ਲੈਣਾ ਉਹਦਾ। ਦੇਖ ਕਿਵੇਂ ਗਰਾਰੀ ਚੱਲਣ ਦੀ, ਦੇਖ।
ਉੱਪਰ ਉੱਪਰ ਕਰੀ ਪਿੱਛੇ ਨੂੰ।
ਅੱਛਾ, ਹੋਰ ਕੁਝ?
ਅਮਨ, ਚਿਮਟੇ ਨਾਲ ਪਾਸਾ ਬਦਲ।
ਭਰ ਕੇ ਖਾਂਦਾ ਹੈ।
ਟਮੋਰੋ ਮੱਕਰ ਸੰਕ੍ਰਾਂਤ ਕੀ।
ਹੂੰ।
ਅੱਜ ਪਤਾ ਲੱਗਦਾ ਇਹਨੂੰ।
ਇੱਕ ਵਾਰ ਚ।
ਅ, ਸਵੇਰੇ ਨਾ ਉੱਠ ਕੇ ਤੜਕੇ ਨਹਾ ਲਿਓ ਚਾਰ ਪੰਜ ਵਜੇ।
ਕਿੰਨੇ ਵਜੇ?
ਚਾਰ ਪੰਜ ਵਜੇ।
ਤਿੰਨ ਵਜੇ ਨਹੀਂ?
ਤਿੰਨ ਵਜੇ ਨਹਾ ਲਿਓ, ਆਪਣੀ ਹਿੰਮਤ ਹੈ।
ਨਾ ਗਈ ਸੋ ਜਾਓ।
ਆਪਣੀ ਹਿੰਮਤ ਹੈ। ਅਮਨ, ਡੈਡੀ ਦੇਖਿਆ ਸਵੇਰੇ ਹੀ ਉੱਠ ਕੇ ਨਹਾ ਲੈਂਦੇ ਹੁੰਦੇ ਹਨ ਠੰਡੇ ਪਾਣੀ ਨਾਲ।
ਨਲਕਿਆਂ ਤੇ ਤੜਕੇ ਨਲਕਿਆਂ ਦੀਆਂ ਆਵਾਜ਼ਾਂ ਆਉਣ ਲੱਗ ਗਏ ਨੇ ਤੜਕੇ ਗੇੜ ਗੇੜ ਕੇ।
ਹਾਂ। ਨਿੱਘਾ ਪਾਣੀ ਕੱਢ ਲੈਣਾ, ਸਿਰ ਪਿੰਡੇ ਨਹਾ ਲੈਣਾ।
ਨਿੱਘਾ ਪਾਣੀ, ਡੈਡੀ ਨੇ ਕਹਿਣਾ, ਉਹ ਫਲਾਣਾ ਵੀ ਉੱਠ ਕੇ ਨਹਾ ਲਿਆ, ਤੁਸੀਂ ਉੱਠ ਜਾਓ।
ਹੂੰ।
ਮੰਮੀ ਕਹਿਣਾ, ਉੱਠ ਜਾਣਗੇ ਨਿਆਣੇ।
ਨਿੱਘੇ ਪਾਣੀ ਨਾਲ ਨਾ ਨਹਾ ਕੇ
ਠੰਡ ਨੀ ਲੱਗਦੀ। ਅਸੀਂ ਦਰਬਾਰ ਸਾਹਿਬ ਮੱਥਾ ਟੇਕਿਆ। ਹੂੰ, ਤੇ ਪਾਣੀ ਕੁਲਿੰਦਰ ਬਰਫ਼ ਵਰਗਾ।
ਅੱਛਾ।
ਬਸ ਇੱਕ ਵਾਰੀ ਵੜਨ ਸਾਰ ਐ ਲੱਗਿਆ ਕਿ ਠੰਡ, ਉਸ ਤੋਂ ਬਾਅਦ ਨਾਰਮਲ ਬਹਿ ਗਏ ਆਰਾਮ ਨਾਲ, ਕੱਪੜੇ ਪਾਏ, ਕੋਈ ਟੈਨਸ਼ਨ ਹੀ ਨਹੀਂ ਹਨਾ।
ਇੱਕ ਲੋਲ ਹੋਰ ਹੋ ਗਈ ਸੀ ਕਹਿੰਦੇ ਉੱਥੇ।
ਉਹ ਹਾਂ, ਲਓ ਜੀ, ਅੱਜ ਤੁਹਾਨੂੰ ਅਸੀਂ ਖੁਲਾ- ਖੁਲਾਸਾ ਕਰਨੇ ਆ ਇਸ ਚੀਜ਼ ਦਾ।
ਜਦੋਂ ਜਾਂਦੇ ਅੰਮ੍ਰਿਤਸਰ ਭਾਜੀ ਕੋਈ ਨਾ ਕੋਈ ਕਾਂਡ ਕਰਕੇ ਦਾਨ ਵੀ ਕਰਕੇ ਆਉਂਦੇ, ਕਾਂਡ ਵੀ ਕਰਕੇ ਆਉਂਦੇ ਆ।
ਦਾਨ ਕਰਕੇ ਆਉਂਦੇ ਨੇ।
ਕੀ ਕੰਮ ਕੀਤਾ ਹੈ?
ਉਹ ਕਾਂਡ ਇਹ ਕੀਤਾ ਹੈ ਕਿ ਇਹ ਅਵਤਾਰ ਸਿੰਘ ਇਸ਼ਨਾਨ ਕਰਦੇ ਪਏ ਹਨ ਤੇ ਅਸੀਂ ਜਾ ਕੇ ਬਰਾਂਡੇ
ਪਹਿਲੇ ਪਹਿਲੀ ਵਾਰ ਗਏ ਤੇ ਭਾਜੀ ਚਾਲੀ ਹਜ਼ਾਰ ਵਾਲਾ ਫੋਨ ਸੀਗਾ, ਡੇਕ ਕੇ ਆਏ ਸੀ ਉੱਥੇ।
ਨਹੀਂ, ਡੇਕ ਕੇ ਨਹੀਂ ਆਏ।
ਹਾਂ।
ਉਹ ਜ਼ਮਾਨੇ ਦਾ ਪੰਦਰਾਂ ਹਜ਼ਾਰ ਦਾ ਫੋਨ।
ਜੇਬ ਚੋਂ ਖ- ਫੋਨ ਕੱਢ ਲਿਆ ਸੀ ਕਿਸੇ ਨੇ।
ਜ਼ਮਾਨੇ ਦਾ।
ਉਹ ਜ਼ਮਾਨੇ ਦਾ।
ਅਮਨ, ਜੇਬ ਚੋਂ ਕੱਢ ਲਿਆ ਸੀ ਕਿਸੇ ਨੇ ਤੇ
ਫੋਨ ਤਾਂ ਚਾਲੀ ਚਾਲੀ ਹਜ਼ਾਰ ਦਾ ਹੋ ਗਿਆ।
ਹਾਂ।
ਤੇ ਹੁਣ ਸੈਕਿੰਡ ਟਾਈਮ ਪਤਾ ਕੀ ਕੀਤਾ? ਇਸ਼ਨਾਨ ਕਰ ਰਹੇ ਸੀ ਤੇ ਟਰੈਕ ਸੂਟ ਪਾ ਰੱਖਿਆ ਸੀ ਤੇ ਥੱਲੇ ਗਰਮ ਇਨਰ ਤੇ ਗਰਮ ਮਤਲਬ ਪੈਂਟ ਅ, ਪਾ ਰੱਖੀ ਸੀ, ਜਿਹਨੂੰ ਪਜਾਮੀ ਕਹਿੰਦੇ ਨੇ ਆਪਾਂ। ਇਸ਼ਨਾਨ ਕੀਤਾ, ਇਸ਼ਨਾਨ ਕਰਕੇ ਇਨਰ ਪਾ ਲਿਆ, ਇਨਰ ਸਾਹਮਣੇ ਸੀ ਤੇ ਇਨਰ ਪਾ ਕੇ ਤੇ ਉੱਤੋਂ ਟਰੈਕ ਸੂਟ ਦਾ ਉਹ ਪਾ ਲਿਆ ਜੈਕਟ ਤੇ ਪਜਾਮੀ ਉੱਥੇ ਹੀ ਛੱਡਤੀ, ਲੋਅਰ ਪਾ ਕੇ ਆ ਗਏ।
ਕੋਈ ਸੀਸਾਂ ਦਿੰਦਾ ਹੋਣਾ ਜਿਹਨੇ ਪਾਈ ਹੋਣੀ।
ਚਲੋ ਇਹ ਤਾਂ- ਇਹ ਤਾਂ ਚਲੋ ਚੰਗੀ ਚੀਜ਼ ਹੋਈ ਹੈ।
ਲੈ, ਚੰਗੀ ਚੀਜ਼ ਕਾਹਦੀ ਹੋਈ ਹੈ?
ਕੋਈ ਨਹੀਂ ਪਾਉਂਦਾ ਬਾਈ, ਕੋਈ ਨਹੀਂ।
ਕੋਈ ਨਹੀਂ ਪਾਉਂਦਾ, ਉਹਨਾਂ ਡਸਟਬਿਨ ਲਾਏ ਹੋਏ ਨੇ ਲਾਗੇ, ਉਹ ਸਾਰਾ ਜਿੰਨਾ ਵੀ ਕੱਪੜਾ ਐਕਸਟਰਾ ਕਿਸੇ ਤੇ ਰਹਿ ਜਾਂਦਾ, ਡਸਟਬਿਨ ਭਰੇ ਪਏ ਨੇ, ਉੱਥੇ ਸਿੱਟ ਦਿੰਦੇ ਨੇ।
ਫਿਰ ਉਹ ਦਾਨ ਕਰ ਦਿੰਦੇ ਹੋਣੇ।
ਨਹੀਂ, ਫਿਰ ਕੌਣ ਕਿਸੇ ਦਾ ਪਾਉਂਦਾ? ਦੇਖੋ, ਪਹਿਲੀ ਗੱਲ ਹਨਾ। ਹੂੰ।
ਕੀ ਕੀਤਾ ਸਰਦਾਰ ਨੇ?
ਕੀ?
ਕਹਿੰਦੇ ਪੰਜ ਸਨਾਨਾ ਕਰ ਦਿੰਦੇ ਨੇ, ਪੰਜ ਵਾਰੀ ਨਾ ਉਹ ਕਰ ਡੁਬਕੀ ਮਾਰ ਦਿੰਦੇ ਨੇ।
ਹਾਂ।
ਭਾਈ ਸਾਹਿਬ ਜੀ ਦੋ ਵਾਰੀ ਕਰਕੇ।
ਦੋ ਵਾਰੀ ਕਰਕੇ ਆ। ਮੈਂ ਕਿਹਾ ਮੈਂ ਕਿਹਾ ਪੰਜ ਵਾਰੀ ਡੁਬਕੀ ਮਾਰਿਓ, ਕਹਿੰਦੇ ਪਾਣੀ ਬੜਾ ਠੰਡਾ ਸੀ, ਮੈਂ ਤਾਂ ਦੋ ਵਾਰੀ ਮਾਰ ਕੇ ਆ ਗਿਆ। ਆ ਦੇਖ ਲੋ ਕੰਮ ਹੈ, ਉਹ ਰੱਬ ਆਪੇ ਹਿੰਮਤ ਦੇ ਦਿੰਦਾ। ਮੈਨੂੰ ਇੰਨਾ ਵਧੀਆ ਲੱਗਿਆ ਨਾ ਦਰਬਾਰ ਸਾਹਿਬ ਜਾ ਕੇ, ਇੰਨਾ ਸੋਹਣਾ ਮੱਥਾ ਟੇਕਿਆ ਤੇ ਇੰਨਾ ਮਤਲਬ ਮਨ ਨੂੰ ਨਾ ਉੱਥੇ ਜਾ ਕੇ ਸਾਰਾ ਕੁਝ ਭੁੱਲ ਗਿਆ, ਚੈਨ ਆ ਗਿਆ ਮਨ ਨੂੰ ਜਾ ਕੇ ਕਿ ਪਤਾ ਨਹੀਂ ਕਿੱਥੇ ਆ ਗਿਆ।
ਗੁਰੂ ਘਰ ਜਾ ਕੇ ਤਾਂ ਮਨ ਨੂੰ ਸ਼ਾਂਤੀ।
ਜਦੋਂ ਸਾਨੂੰ ਅਮਨ ਉਹਨੇ ਪੁਲਿਸ ਵਾਲੇ ਨੇ ਫੜਿਆ ਨਾ, ਸੰਗਤ ਵਧੀਆ ਲ- ਚੱਲੀ ਜਾਂਦੀਆਂ ਹਨ ਲੈਣਾ।
ਭਾਜੀ ਉੱਥੇ ਹੁੰਦੀ ਹੈ ਜੇ ਆਪਾਂ ਕਹੀਏ ਨਾ ਵੀ।
ਨਹੀਂ ਮਤਲਬ ਟਾਈਮ ਮੱਥਾ ਟਾਈਮ ਨਾਲ ਟਿਕੇ।
ਢਾਈ ਵਜੇ ਲਾਈਨ 'ਚ ਲੱਗੇ ਸੀ, ਤਿੰਨ ਵਜੇ ਅਸੀਂ ਤਿੰਨ ਵਜੇ ਦਸ ਮਿੰਟ 'ਚ ਦਰਬਾਰ ਸਾਹਿਬ ਦੇ ਅੰਦਰ ਪਹੁੰਚ ਗਏ ਹਾਂ।
ਢਾਈ ਵਜੇ ਚੱਲੇ ਸੀ।
ਢਾਈ ਵਜੇ ਲਾਈਨ 'ਚ ਲੱਗੇ ਹਾਂ।
ਪੈਰ ਸੇਕ ਪੁੱਤ ਮਾੜੇ ਜਿਹੇ, ਤੇਰੇ ਪੈਰਾਂ ਨੂੰ ਸੋਜ ਉਤਰੇ।
ਬਾਜੀ।
ਟਲੇ ਟਲੇ ਤੁਸੀਂ ਵੀ ਨਹੀਂ ਉੱਥੇ ਖਾ ਕੇ ਲੋਹੜੀ ਤੇ ਫੇਰ ਆ ਕੇ ਲੱਗ ਪਏ ਮੂੰਗਫਲੀਆਂ ਖਾਣ।
ਭਾਜੀ ਅੰਦਰ ਫ੍ਰਿਜ ਕੋ ਲੱਗਾ ਵੱਡਾ ਭਾਜੀ।
ਕੀ ਕਰਨਾ?
ਦਵਾ ਦਾ ਪਤਾ ਨਹੀਂ ਕੀ ਖਾਂਦੇ। ਮੈਂ ਕਿਹਾ ਕੀ ਗੱਲ, ਬਾਰੇ ਕਸਰ ਨਹੀਂ ਪੂਰੀ ਹੋਈ।
ਭਾਜੀ ਦਾ ਤਾਂ ਕੰਮ ਹੀ ਇਹੀ। ਉਹ ਨਾ ਪਿੱਛੇ ਸਾਡੇ ਸੰਤਰੇ ਲੱਗੇ ਨੇ, ਉਹਨੂੰ ਨਜ਼ਰ ਨਾ ਲਾ ਦਿਓ।
ਇਹ ਬਾਗ ਨੇ ਸਾਡੇ ਘਰੇ।
ਅਸੀਂ ਅੰਦਰ ਹੀ ਲਾਇਆ ਬਾਗ, ਅੰਦਰ ਤੋੜ ਕੇ ਅੰਦਰ ਜੂਸ ਬਣਾ।
ਸਾਡਾ ਜੂਸ ਬਣਾ।
ਜਿਹੜੇ।